ਪੰਜਾਬ ਦੇ ਵਿੱਚ ਜਿਹੜੇ ਇਸ ਟਾਈਮ ਹੜ੍ਹ ਕਾਫੀ ਆਏ ਹੋਏ ਨੇ ਅਤੇ ਕਿਸਾਨਾਂ ਦੀ ਜਿਹੜੀ ਲੱਖਾਂ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਹੈ, ਅਤੇ ਇਸ ਤਬਾਹ ਜਿਹੜੀ ਫਸਲ ਦੇ ਪਿੱਛੇ ਜਿਹੜੇ ਕਾਰਨ ਨੇ ਉਹ ਕੋਈ ਕੁਦਰਤੀ ਨਹੀਂ ਹੈਗੇ, ਉਹ ਸਰਕਾਰਾਂ ਵੱਲੋਂ ਜਾਂ ਜਿਹੜੀਆਂ ਸਾਡੇ ਵਿਰੋਧੀ ਜਿਹੜੀਆਂ ਤਾਕਤਾਂ ਨੇ, ਕਿਸਾਨ ਵਿਰੋਧੀ ਚਾਹੇ ਲਾ ਲਓ, ਪੰਜਾਬ ਵਿਰੋਧੀ ਤਾਕਤਾਂ ਲਾ ਲਓ, ਉਹਨਾਂ ਵੱਲੋਂ ਇਹ ਜਿਹੜੇ ਹੜ੍ਹ ਨੇ ਉਹ ਲਿਆਂਦੇ ਜਾਂਦੇ ਨੇ, ਕਿਉਂਕਿ ਪਿੱਛੋਂ ਜਿਹੜਾ ਪਾਣੀ ਆ ਉਹ ਵੱਧ ਜਾਂਦਾ ਅਤੇ ਜਿਹੜਾ ਅੱਗੇ ਪਾਣੀ ਦਾ ਫਲੋ ਆ ਉਹ ਘੱਟ ਕਰ ਦਿੱਤਾ ਜਾਂਦਾ, ਅਤੇ ਜਦੋਂ ਪਾਣੀ ਦਾ ਫਲੋ ਘੱਟ ਕਰ ਦਿੱਤਾ ਜਾਂਦਾ ਪੰਜਾਬ ਨੂੰ ਜਾਣ ਬੁੱਝ ਕੇ ਮਾਰਨ ਦੀਆਂ ਸਾਜ਼ਿਸ਼ਾਂ ਨੇ, ਅਤੇ ਜਦੋਂ ਪਿੱਛੋਂ ਪਾਣੀ ਵੱਧਦਾ ਤਾਂ ਤੁਸੀਂ ਪਹਿਲਾਂ ਹੀ ਪਾਣੀ ਨੂੰ ਕਿਉਂ ਨਹੀਂ ਵਧਾਉਂਦੇ, ਅਤੇ ਜਦੋਂ ਇੱਕੋ ਲਖਤ ਪਾਣੀ ਨੂੰ ਵਧਾ ਦਿੰਦੇ ਨੇ ਫਿਰ ਇਹ ਜਿਹੜੇ ਸਾਡੇ ਬੰਨ੍ਹ ਨੇ ਕਮਜ਼ੋਰ ਨੇ, ਸਰਕਾਰਾਂ ਮਾੜੀਆਂ ਨੇ, ਬੰਨਾਂ ਨੂੰ ਸਹੀ ਨਹੀਂ ਕਰਾ ਸਕਦੀਆਂ, ਕਿਉਂਕਿ ਹਰ ਵਾਰ ਜਦੋਂ ਬੰਨ੍ਹ ਟੁੱਟਦੇ ਨੇ ਤਾਂ ਕਿਸਾਨਾਂ ਦੀ ਜਿਹੜੀ ਲੱਖਾਂ ਏਕੜ ਜਿਹੜੀ ਜ਼ਮੀਨ ਆ ਉਹ ਖਰਾਬ ਹੋ ਜਾਂਦੀ ਆ, ਰੇਤਾ ਜਿਹੜਾ ਉਹ ਸੌ ਸੌ ਜਿਹੜੇ ਏਕੜਾਂ ਦੇ ਵਿੱਚ ਰੇਤਾ ਫੈਲ ਜਾਂਦਾ ਨੇ ਅਤੇ ਕਈ ਕਈ ਸਾਲ ਜਿਹੜੀ ਉਹ ਫਸਲ ਆਬਾਦ ਨਹੀਂ ਹੁੰਦੀ। ਇਹ ਜਿਹੜੇ ਸਰਕਾਰਾਂ ਨੇ, ਜਿਹੜੀ ਆਮ ਸ ਆਪ ਆਮ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ, ਉਸ ਵੱਲੋਂ ਵੀ ਕਿਹਾ ਗਿਆ ਸੀ ਕਿ ਅਸੀਂ ਜਿਹੜੇ ਬੰਨ੍ਹ ਕੱਚੇ ਨੇ, ਟੁੱਟਦੇ ਨੇ, ਉਹਨਾਂ ਨੂੰ ਪੱਕੇ ਕਰਾਂਗੇ, ਪਰ ਇਹ ਸਰਕਾਰ ਵੱਲ ਵੀ ਕੋਈ ਜ਼ਿਆਦਾ ਉਮੀਦ ਨਹੀਂ ਹੈ, ਕਿਉਂਕਿ ਇਹਨਾਂ ਨੇ ਤਾਂ ਬਿਲਕੁਲ ਧਿਆਨ ਨਹੀਂ ਦਿੱਤਾ। ਜਿਹੜੇ ਬੰਨ੍ਹ ਟੁੱਟਦੇ ਨੇ ਜਾਂ ਦੁਆਬਾ ਏਰੀਆ ਸਭ ਤੋਂ ਵੱਧ ਜਿਹੜਾ ਹੜ੍ਹਾਂ ਦੀ ਮਾਰ ਦੇ ਥੱਲੇ ਆਉਂਦਾ ਹੈ, ਸੁਲਤਾਨਪੁਰ ਲੋਧੀ ਦਾ ਏਰੀਆ ਆਉਂਦਾ, ਉੱਥੇ ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ। ਕੀ ਕਹਿਣਾ ਲੱਖਾ ਸਿਧਾਣਾ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਇਹ ਹੜ੍ਹ ਐ ਨਹੀਂ ਵੀ ਕੁਦਰਤੀ ਆਫਤ ਹੜ੍ਹ ਆ ਗਿਆ, ਸਾਜ਼ਿਸ਼ਾਂ ਦੇ ਨਾਲ ਤੁਹਾਡੇ ਪੰਜਾਬ ਨੂੰ ਹੜ੍ਹਾਂ ਨਾਲ ਹੀ ਮਾਰਿਆ ਜਾ ਰਿਹਾ। ਜੇ ਸਾਡੀ ਜਵਾਨੀ ਨਸ਼ਿਆਂ 'ਚ ਹੜ੍ਹ ਰਹੀ ਹੈ ਨਾ, ਅਸੀਂ ਪਾਣੀ ਦੇ ਹੜ੍ਹ ਨਾਲ ਤੁਹਾਨੂੰ ਮਾਰਿਆ ਜਾ ਰਿਹਾ। ਆਹ ਤੁਹਾਨੂੰ ਗੱਲ ਦੱਸਣ ਲੱਗਿਆ, ਪਹਿਲਾਂ ਉੱਨੀ 'ਚ ਹੜ੍ਹ ਆਇਆ, ਫਿਰ ਤੇਈ 'ਚ ਹੜ੍ਹ ਆਇਆ, ਹੁਣ ਪੱਚੀ 'ਚ ਹੜ੍ਹ ਆ ਰਿਹਾ। ਬਾਰਾਂ ਅਗਸਤ ਵੀਹ ਸੌ ਤੇਈ ਨੂੰ ਜਦੋਂ ਪੌਂਗ ਡੈਮ ਤੋਂ ਪਾਣੀ ਵਧ ਰਿਹਾ ਸੀ ਪੌਂਗ ਡੈਮ ਦੇ ਵਿੱਚ, ਤਾਂ ਇਹਨਾਂ ਨੇ ਗਾਹਾਂ ਪਾਣੀ ਛੱਡਣਾ ਘਟਾਤਾ। ਪਿੱਛੋਂ ਪਾਣੀ ਪਹਾੜਾਂ 'ਚੋਂ ਵਧ ਰਿਹਾ ਸੀ, ਅੱਗੇ ਪਾਣੀ ਘੱਟ ਕਰਤਾ। ਉਸ ਵੇਲੇ ਸਾਡੀ ਲੁਧਿਆਣੇ ਦੀ ਟੀਮ ਨੇ ਇੱਕ ਅੰਕੜਾ ਜਿਹਾ ਦਿੱਤਾ ਸੀਗਾ ਇੰਡੀਅਨ ਐਕਸਪ੍ਰੈਸ ਦੇ ਵਿੱਚ, ਉਹ ਖਬਰਾਂ ਵੀ ਲੱਗੀਆਂ ਨੇ ਇੱਕੀ ਅਗਸਤ ਵੀਹ ਸੌ ਤੇਈ ਦੀਆਂ, ਅੱਜ ਵੀ ਫੜ ਲਓ, ਪੜ੍ਹਦੇ ਹੋ ਕਿ ਇਹ ਜਿਹੜਾ ਹੜ੍ਹ ਹੈ ਇਹ ਕੁਦਰਤੀ ਆਫਤ ਨਹੀਂ ਹੈਗੀ, ਇਹ ਹੜ੍ਹ ਬੰਦਿਆਂ ਦੀ ਅਣਗਹਿਲੀ ਲਿਖਿਆ ਉਹਨਾਂ ਨੇ ਲਿਆਂਦਾ ਗਿਆ, ਪਰ ਬੰਦਿਆਂ ਦੀ ਅਣਗਹਿਲੀ ਵੀ ਬਹੁਤ ਵੱਡੀ ਸਾਜ਼ਿਸ਼ ਹੈ ਹੜ੍ਹਾਂ ਨਾਲ ਮਾਰਨੀ ਵੀ। ਉੱਥੇ ਇੱਕ ਅੰਕੜਾ ਪੇਸ਼ ਹੋਇਆ ਜਿਹੜਾ ਉਹਨਾਂ ਕੀਤਾ, ਰਿਕਾਰਡ ਇਕੱਠਾ ਕੀਤਾ ਵੀ ਇਹਨਾਂ ਨੇ ਜਿਹੜਾ ਪੌਂਗ ਡੈਮ ਚੋਂ ਪਾਣੀ ਛੱਡਿਆ ਬਾਰਾਂ ਅਗਸਤ ਵੀਹ ਸੌ ਤੇਈ ਨੂੰ, ਪਾਣੀ ਰੋਕ ਲਿਆ, ਪਿੱਛੋਂ ਪਾਣੀ ਵਧੀ ਗਿਆ, ਵਧੀ ਗਿਆ, ਸਤਾਰਾਂ ਤੇ ਅਠਾਰਾਂ ਅਗਸਤ ਵੀਹ ਸੌ ਤੇਈ ਨੂੰ ਪਾਣੀ ਛੱਡਿਆ, ਯਕਦਮ ਇਕੱਠਾ ਪਾਣੀ ਉਹਨੇ ਪੰਜਾਬ ਦੇ ਵਿੱਚ ਹੜ੍ਹ ਦੇ ਅੰਦਰ। ਜਦੋਂ ਇਹ ਗੱਲ ਉੱਠੀ, ਆਵਾਜ਼ ਉੱਠੀ, ਰੌਲਾ ਪਿਆ, ਅਖਬਾਰਾਂ 'ਚ ਖਬਰਾਂ ਲੱਗੀਆਂ, ਤਾਂ ਉੱਥੇ ਉਸ ਤੋਂ ਬਾਅਦ ਬੀਬੀਐਮਬੀ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ, ਉਹਨੇ ਉਹ ਆਪਣਾ ਜਿਹੜੀ ਵੈਬਸਾਈਟ ਹੈ ਉਹ ਸਾਰਾ ਅੰਕੜੇ ਲਾਤਾ।
ਖਤਮ ਹੀ ਕਰਤਾ ਸੀ। ਬੀਬੀਐਮਬੀ ਦੀ ਵੈਬਸਾਈਟ ਤੇ ਜਾ ਕੇ ਦੇਖ ਲਓ, ਤੁਹਾਨੂੰ ਕੋਈ ਵੀ ਅੰਕੜਾ ਨਹੀਂ ਮਿਲੂਗਾ ਵੀ ਪਿੱਛੋਂ ਕਿੰਨਾ ਪਾਣੀ ਆਉਂਦਾ, ਕਿੰਨਾ ਪਾਣੀ ਦਾ ਪੱਧਰ, ਕਿੰਨਾ ਪਾਣੀ ਅੱਗੇ ਛੱਡਿਆ ਜਾਂਦਾ। ਇਹ ਹੁਣ ਤੁਸੀਂ ਦੇਖੋ, ਅੱਜ ਇਸ ਵੇਲੇ ਬੀਬੀਐਮਬੀ ਦੇ ਵਿੱਚੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਨੂੰ ਪਾਸੇ ਕਰ ਦਿੱਤਾ ਗਿਆ, ਸੀਆਈਐਸਐਫ ਦੇ ਹਵਾਲੇ ਕਰ ਦਿੱਤਾ ਹੈ। ਤੁਹਾਡੀ ਇੱਥੇ ਜਿਹੜਾ ਪ੍ਰਬੰਧ ਹੈ। ਸੋ ਇਹ ਗੱਲਾਂ ਜਿਹੜੀਆਂ ਮੈਂ ਕਰਦਾ, ਮੈਂ ਆਪਣੀ ਗੱਲ ਸਮੇਟਣ ਲੱਗਿਆ। ਸੋ ਮੈਂ ਇੰਨੇ ਤੁਹਾਨੂੰ।